Dirba Mandi ਦਾ ਮਸ਼ਹੂਰ ਸਟੋਰ Khurana Garments ਹੋ ਜਾ ਰਿਹਾ ਜੀ ਖਾਲੀ।
ਹਾਂਜੀ ਮੈਡਮ, ਜਿੱਥੇ ਤੁਹਾਨੂੰ ਸਭ ਤੋਂ ਵੱਡੀ ਆਫਰ ਦੇਣ ਜਾ ਰਹੇ ਜੀ, ਕੱਪੜਾ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ, ਨਾਲ ਸਭ ਤੋਂ ਵੱਡੀ ਆਫਰ ਸਮਾਰਟ ਵਾਚ ਵੀ ਫ੍ਰੀ।
ਸਰ, ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ, ਇਸ ਚੱਕਰ ਕਿਤੇ ਰੇਟ ਤਾਂ ਨਹੀਂ ਵਧਾਤੇ?
ਨਹੀਂ ਨਹੀਂ ਮੈਡਮ, ਰੇਟ ਕਿਉਂ ਵਧਾਣੇ ਨੇ ਜੀ? 300 ਰੁਪਏ ਲੋਅਰ ਹੈ ਜੀ, ਇੱਕ ਨਾਲ ਇੱਕ ਬਿਲਕੁਲ ਫ੍ਰੀ।
ਸਰ, 150 ਰੁਪਏ ਦੀ ਰਹਿ ਗਈ ਹੈ।
ਹਾਂਜੀ ਹਾਂਜੀ ਮੈਡਮ, ਇਸ ਤੋਂ ਵੱਡੀ ਆਫਰ ਇੱਕ ਹੋਰ ਵੀ ਹੈ, 300 ਰੁਪਏ ਦੀ ਇੱਕ, ਇੱਕ ਨਾਲ ਇੱਕ ਬਿਲਕੁਲ ਫ੍ਰੀ।
ਸਰ, ਮਜ਼ਾਕ ਕਰਦੇ ਪਏ ਤੁਸੀਂ?
ਨਹੀਂ ਨਹੀਂ ਮੈਡਮ, ਛਾਂਟੀ ਮਾਰ ਕੇ ਲੈ ਜਾਓ। 300।
150 ਰੁਪਏ 'ਚ?
ਲੇਡੀਜ਼ ਲੋਅਰ ਹੈ ਜੀ, 180 ਰੁਪਏ ਪ੍ਰਿੰਟਡ ਲਾਈਕਰਾ ਸਟੱਫ ਹੈ।
ਠੀਕ ਸਰ, 90 ਰੁਪਏ ਦਾ ਰਹਿ ਗਿਆ ਇਹ।
ਅੱਜ ਕੱਲ੍ਹ NS lower ਚੱਲ ਰਹੀ ਹੈ ਪੰਜਾਬ ਸੱਪ ਵਾਲੀ, 280 ਰੁਪਏ ਰੇਟ ਹੈ ਜੀ, ਇੱਕ ਨਾਲ ਇੱਕ ਇਹ ਵੀ ਫ੍ਰੀ ਹੈ।
190 ਦੀ ਕਿ 90 ਦੀ?
ਹਾਂ, ਇਕੱਲੇ 90 ਦੀ ਰਹਿ ਗਈ, 24 ਨੰਬਰ ਤੋਂ ਲੈ ਕੇ 36 ਨੰਬਰ ਤੱਕ ਸਾਈਜ਼ ਹੈ।
ਆ ਵੀ 190 ਦਾ, ਆ ਵੀ 190 ਦਾ, ਆ ਵੀ, ਆ ਵੀ, ਆ ਵੀ।
ਹਾਂਜੀ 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 ਜੋ ਵੀ ਉੱਤੇ ਰੇਟ ਲੱਗੇ ਨੇ, ਇੱਕ ਨਾਲ ਇੱਕ ਫ੍ਰੀ ਜੀ।
ਤੇ ਨਾਲ ਸਮਾਰਟ ਵਾਚ?
ਸਮਾਰਟ ਵਾਚ ਵੀ ਫ੍ਰੀ ਜੀ ਅਵੇਲੇਬਲ ਹੈ।
ਸਰ, ਇਹ ਵੀ ਇੱਕ ਨਾਲ ਇੱਕ ਫ੍ਰੀ।
ਇੱਕ ਨਾਲ ਇੱਕ ਫ੍ਰੀ ਹੈ ਜੀ ਇਹ ਵੀ ਸਕਦੇ ਹੋ ਤੁਸੀਂ।
ਤੇ ਸਰ, ਆ ਵੀ?
ਹਾਂਜੀ, ਸਮਾਰਟ ਵਾਚ ਤਾਂ ਹੈਗੀ ਹੈਗੀ ਹੈ ਜੀ।
ਸਰ, ਇੰਨੇ ਘੈਂਟ ਘੈਂਟ ਜਿਹੜੀਆਂ ਚੀਜ਼ਾਂ ਰੱਖੀਆਂ, ਸਾਰਾ ਸਟੋਰ ਹੀ ਲੁਟਾ ਦੇਣਾ ਤੁਸੀਂ।
ਹਾਂਜੀ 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 ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। 790 ਰੁਪਏ ਪਲਾਜੋ ਸੂਟ ਹੈ ਜੀ।
ਸਰ, ਇਹ ਵੀ 390 ਚ ਰਹਿ ਗਿਆ।
ਇਹ ਵੀ 300 ਰੁਪਏ ਦੀ ਇੱਕ, ਇੱਕ ਨਾਲ ਇੱਕ ਬਿਲਕੁਲ ਫ੍ਰੀ ਜੀ।
ਇਹ ਵੀ 150 ਰੁਪਏ ਚ।
ਹਾਂਜੀ ਹਾਂਜੀ RFD ਆ ਗਈ।
ਸਰ, ਇਹ ਇੱਕ ਨਾਲ ਇੱਕ ਫ੍ਰੀ ਲੈਣੇ ਤੇ ਨਾਲ ਸਮਾਰਟ ਵਾਚ ਵੀ ਲੈਣੀ ਆ।
ਹਾਂਜੀ ਹਾਂਜੀ ਇੱਕ ਨਾਲ ਇੱਕ ਫ੍ਰੀ ਹੈ। ਹਾਂਜੀ ਹਾਂਜੀ ਸਮਾਰਟ ਵਾਚ ਵੀ ਫ੍ਰੀ ਹੈ ਜੀ।
ਆ ਸਾਰੇ ਡਿਜ਼ਾਈਨ ਸਰ, ਮੈਨੂੰ ਪਤਾ ਇਹ ਤਾਂ ਦੇਣੀ ਨਹੀਂ ਤੁਸੀਂ ਇੱਕ ਨਾਲ ਇੱਕ।
ਹਾਂਜੀ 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 ਇੱਕ ਨਾਲ ਇੱਕ ਫ੍ਰੀ ਬਿਲਕੁਲ। ਹਾਂਜੀ, ਇੱਕ ਨਾਲ ਇੱਕ ਫ੍ਰੀ ਹੈ ਜੀ ਇਹ ਵੀ, ਰੇਟ ਉੱਪਰ ਲੱਗਣ।
ਇਹ ਵੀ ਪੂਰੀ ਆ।
ਹਾਂਜੀ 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 ਟ੍ਰੈਂਡਿੰਗ ਚ ਆਈਟਮ ਹੈ ਜੀ, ਇਹ 300 ਰੁਪਏ ਦੀ ਹੈ ਜੀ।
ਸਰ, 150 ਰੁਪਏ ਚ।
ਹਾਂਜੀ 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 ਫਰੋਕ ਹੈ ਜੀ, ਇਹ 390 ਰੁਪਏ ਦੀ ਹੈ ਜੀ।
ਬੈਕ ਤੇ ਵੀ ਪ੍ਰਿੰਟ ਹੈ। ਸਰ, ਇਹ ਵੀ ਇੱਕ ਨਾਲ ਇੱਕ ਫ੍ਰੀ ਆ।
ਇੱਕ ਨਾਲ ਇੱਕ ਫ੍ਰੀ ਹੈ ਜੀ, 20 ਨੰਬਰ ਤੋਂ ਲੈ ਕੇ 30 ਨੰਬਰ ਤੱਕ ਦਾ ਸਾਈਜ਼ ਹੈ।
ਇੱਕ ਮਿੰਟ, ਇੱਕ ਮਿੰਟ ਰੁਕ ਜਾਓ ਸਰ, 390 ਰੁਪਏ ਦਾ ਪੂਰਾ ਨਾਈਟ ਸੂਟ।
ਹਾਂਜੀ, 390 ਰੁਪਏ। ਜਿਹੜੇ ਬੰਦੇ ਸਾਡੀ ਵੀਡੀਓ ਸ਼ੇਅਰ ਕਰਨਗੇ, ਉਹਨਾਂ ਚੋਂ ਅਸੀਂ 10 ਬੰਦਿਆਂ ਨੂੰ ਏਅਰਪੋਰਟ ਫ੍ਰੀ ਦੇਵਾਂਗੇ ਜੀ।
ਸਰ, ਬਿਲਕੁਲ ਫ੍ਰੀ ਦੇ ਵਿੱਚ।
ਹਾਂਜੀ ਹਾਂਜੀ ਬਿਲਕੁਲ ਫ੍ਰੀ ਚ ਦੇਵਾਂਗੇ ਜੀ, ਚਾਹੇ ਨਾ ਖਰੀਦਣ।
ਉਹ ਚਾਹੇ ਸਟੋਰ ਤੋਂ ਕੁਝ ਖਰੀਦਣ ਚਾਹੇ ਨਾ ਖਰੀਦਣ, ਬਸ ਵੀਡੀਓ ਸ਼ੇਅਰ ਕਰ ਦੇਣ।
ਹਾਂਜੀ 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 ਪਹਿਲੇ 10, ਪਹਿਲੇ 10 ਬੰਦਿਆਂ ਨੂੰ। ਹਾਂਜੀ ਹਾਂਜੀ
ਸੋ ਫਟਾਫਟ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਤੁਹਾਨੂੰ ਵੀ ਇਹ ਏਅਰਪੋਰਟ ਚਾਹੀਦੇ ਨੇ, ਬਿਲਕੁਲ ਫ੍ਰੀ ਤੁਹਾਡੇ ਘਰੇ ਫ੍ਰੀ ਆਫ ਕੋਸਟ ਪਹੁੰਚਾਏ ਜਾਣਗੇ।
ਹੈਵੀ ਕੁਆਲਿਟੀ ਦੀ ਟੀ-ਸ਼ਰਟਾਂ ਨੇ ਜੀ, ਪ੍ਰਿੰਟਿੰਗ ਆ, ਬੈਸਟ ਪ੍ਰਿੰਟਿੰਗਾਂ ਨੇ, ਨੋਰਮਲ ਨਹੀਂ ਹੈਗੀਆਂ ਪ੍ਰਿੰਟਿੰਗਾਂ ਇਹ। ਜਿਹੜੀਆਂ ਇਹ ਚੀਜ਼ਾਂ ਨੇ, ਇਹ ਵੀ ਇੱਕ ਦੇ ਨਾਲ ਇੱਕ ਫ੍ਰੀ ਨੇ ਬਿਲਕੁਲ।
ਤੇ sir, smart watch?
Smart watch ਵੀ ਫ੍ਰੀ ਹੈ ਜੀ ਬਿਲਕੁਲ, 5100 ਰੁਪਏ ਸ਼ਾਪਿੰਗ ਤੇ।
ਸਰ, ਐਦਾਂ ਦਾ ਇੰਪੋਰਟਡ ਸਟੱਫ ਵੀ ਤੁਸੀਂ ਇੱਕ ਦੇ ਨਾਲ ਇੱਕ ਫ੍ਰੀ ਦੇਣਾ?
ਹਾਂਜੀ, ਇੱਕ ਦੇ ਨਾਲ ਇੱਕ ਫ੍ਰੀ ਹੈ ਜੀ ਬਿਲਕੁਲ।
ਓਏ ਹੋਏ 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 ਹੋਏ, ਇੰਨੇ ਸੋਹਣੇ ਡਿਜ਼ਾਈਨ।
ਹਾਂਜੀ ਹਾਂਜੀ M to 5XL ਤੱਕ ਸਾਈਜ਼ ਹੈ ਜੀ ਇਹਨਾਂ ਦਾ। ਨਿਊ ਬੋਰਨ ਤੋਂ ਲੈ ਕੇ ਗਰਲਿਸ਼ ਆਈਟਮ ਆ।
ਸਰ, ਆਹ ਸਾਰੇ ਸੋਹਣੇ ਸੋਹਣੇ ਡਿਜ਼ਾਈਨ
ਹਾਂਜੀ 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 20 ਨੰਬਰ ਤੋਂ ਲੈ ਕੇ 38 ਨੰਬਰ ਤੱਕ ਦੇ ਸਾਈਜ਼ ਹੁੰਦੇ ਨੇ।
ਅਬ
ਕੋਟ ਸੈੱਟ ਵਗੈਰਾ ਅੱਜ ਕੱਲ੍ਹ ਚੱਲ ਰਹੇ ਨੇ ਜਿਵੇਂ ਇਸ ਤਰ੍ਹਾਂ ਦੇ।
ਇਹ ਇੱਕ ਨਾਲ ਇੱਕ ਫ੍ਰੀ ਦੇਣੀਆਂ ਨੇ।
ਹਾਂਜੀ ਹਾਂਜੀ ਕਾਰਗੋ ਜੋਗਰਾਂ, ਇਦਾਂ ਦੀਆਂ ਆਈਟਮਾਂ ਇੰਪੋਰਟਡ ਕੱਪੜੇ 'ਚ ਸਭ ਇੱਕ ਦੇ ਨਾਲ ਇੱਕ ਫ੍ਰੀ ਨੇ ਜੀ ਬਿਲਕੁਲ।
ਓ ਹੋ ਹੋ,
ਰੇਟ ਉੱਪਰ ਸਭ ਦੇ ਲੱਗੇ ਹੋਏ ਨੇ ਜੀ, ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਹੈ ਜੀ, ਕੋਈ ਵੀ ਆਈਟਮ ਲੈ ਲਓ।
ਠੀਕ। ਤੇ sir, smart watch?
Smart watch ਤਾਂ ਹੈਗੀ ਹੈਗੀ ਜੀ, 5100 ਦੀ ਸ਼ਾਪਿੰਗ ਤੇ ਸਮਾਰਟ ਵਾਚ, 3100 ਤੇ ਏਅਰਪੋਰਟ।
ਆ ਸਾਰੀਆਂ ਚੀਜ਼ਾਂ ਇੱਕ ਨਾਲ ਇੱਕ ਫ੍ਰੀ।
ਹਾਂਜੀ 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 ਇੱਕ ਫ੍ਰੀ ਹੈ ਮੈਡਮ।
ਸਰ, ਆ ਵੀ ਇੰਨੇ ਕਿਊਟ ਕਿਊਟ ਵੀ ਇੱਕ ਦੇ ਨਾਲ ਇੱਕ ਫ੍ਰੀ ਦੇਣੇ ਨੇ, ਕੋਈ ਵੀ ਆਈਟਮ ਲੈ ਲਵੇ ਬੰਦਾ ਸਟੋਰ ਚੋਂ।
ਹਾਂਜੀ ਮੈਡਮ, ਹਾਂਜੀ ਹਾਂਜੀ ਕੋਈ ਵੀ ਲੈ ਲਓ ਜੀ। ਹਰ ਤਰ੍ਹਾਂ ਦੀ ਸ਼ਰਟ ਪ੍ਰੀਮੀਅਮ ਕੁਆਲਿਟੀ ਦੀ, ਰੇਟ ਉੱਪਰ ਲੱਗੇ ਹੋਏ ਨੇ, ਇੱਕ ਨਾਲ ਇੱਕ ਬਿਲਕੁਲ ਫ੍ਰੀ। ਬਾਕੀ ਇਦਾਂ ਦੇ ਆਈਟਮਾਂ ਸਾਡੇ ਕੋਲ ਬਹੁਤ ਕੁਛ ਹੈ ਜੀ, ਟੀ-ਸ਼ਰਟਾਂ 'ਚ ਇਦਾਂ ਦੇ ਟੋਪ, ਜੀਨ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ।
ਸਰ, ਇਹ ਸਭ ਕੁਝ ਅਸੀਂ
ਇੱਕ ਦੇ ਨਾਲ ਇੱਕ ਫ੍ਰੀ ਹੈ ਜੀ, ਰੇਟ ਉੱਪਰ ਲੱਗੇ ਹੋਏ ਨੇ। ਇਦਾਂ ਦੇ ਟੋਪ, ਇਸ ਤਰ੍ਹਾਂ ਦਾ ਕੁਛ ਸਭ ਓਕੇ ਰਿਪੋਰਟ ਹੈ ਜੀ ਬਿਲਕੁਲ।
ਜੋ ਵੀ ਇਸ ਕਾਊਂਟਰ 'ਚ ਪਿਆ ਪੂਰਾ A to Z ਤੱਕ ਇੱਕ ਦੇ ਨਾਲ ਇੱਕ ਫ੍ਰੀ।
ਹਾਂਜੀ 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 ਇਹ ਕੋਟ ਸੈੱਟ ਹੋ ਗਏ, ਗਰਲਿਸ਼ ਟੀ-ਸ਼ਰਟ ਦੀ ਵੈਰਾਈਟੀ ਹੋ ਗਈ।
ਜੇ ਤੁਸੀਂ ਵੈਰਾਈਟੀ ਦੇਖਣਾ ਚਾਹੁੰਦੇ ਆ ਜਾਂ ਤੁਸੀਂ ਡਾਇਰੈਕਟ ਰੇਟ ਲੈਣਾ ਚਾਹੁੰਦੇ ਆ, ਇਹਨਾਂ ਦਾ ਪੇਜ ਹੈਗਾ ਜੀ Khurana Garments.